ਤੇ ਮੇਰਾ ਛੋਟਾ ਜਿਹਾ ਬਸ ਇੱਕ ਚੈਨਲ ਤੇ ਮੈਨੂੰ ਮਾੜੀ ਮੋਟੀ ਕਮਾਈ ਆਉਂਦੀ ਸੀ।
ਮੇਰੀ ਜਿਹੜੀ ਕੋਸ਼ਿਸ਼ ਸੀ ਉਹ ਬਹੁਤ ਕਾਮਯਾਬ ਹੋ ਗਈ। ਮੈਂ ਇਹੀ ਚਾਹੁੰਦਾ ਵੀ ਜਿਹੜੇ ਮੇਰੇ ਇਨਾਮ ਲੱਗਦੇ ਨੇ ਉਹ ਲੋੜਵੰਦ ਵਿਅਕਤੀ ਨੂੰ ਲੱਗਣ। ਤੇ ਪਹਿਲਾਂ ਇੱਕ ਵਾਰ ਟਾਈਮ ਮੇਰੇ ਕੋਲ ਆਏ ਸੀ, ਇਹਨਾਂ ਕੋਲ ਬਲੌਗਿੰਗ ਲਈ ਕੈਮਰਾ ਮਾਈਕ ਵੀ ਨਹੀਂ ਸੀ, ਜਦ ਵੀ ਇਹਨਾਂ ਦੇ ਚਲੋ ਕਹਿ ਕਰਾ ਕੇ ਹੈਲਪ ਕਰਾਈ, ਤੇ ਅੱਜ ਇਹਨਾਂ ਦੀ ਪਰਮਾਤਮਾ ਨੇ ਵੀ ਹੈਲਪ ਕਰਤੀ, ਮੇਰੇ ਜਰੀਏ ਹੋਈ ਆ। ਤੇ ਪਰਮਾਤਮਾ ਕੋਲ ਇਹੀ ਦੁਆ ਕਰਦੇ ਹਾਂ ਅਸੀਂ ਵੀ ਜੋ ਅੱਗੇ ਵੀ ਇਨਾਮ ਲੱਗਣ, ਲੋੜਵੰਦ ਲੱਗਣ, ਜਿੱਥੇ ਸਹੀ ਪੈਸੇ ਦੀ ਲੋੜ ਆ ਸਾਡੀ ਵੇਚੀ ਟਿਕਟ ਦਾ ਇਨਾਮ ਉੱਥੇ ਲੱਗੇ ਸਰ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਇਨਾਮ ਜੇ ਗੱਲ ਕਰੀਏ ਅਜਿਹੇ ਵਿਅਕਤੀ ਨੂੰ ਲੱਗਿਆ ਜੋ ਪਤੀ ਪਤਨੀ ਅਪੰਗ ਨੇ, ਦੋਨੇ ਕਹਿ ਸਕਦੇ ਹਾਂ ਅਪਾਹਜ ਨੇ ਔਰ ਬਹੁਤ ਜ਼ਿਆਦਾ ਗਰੀਬ ਨੇ। ਗੱਲਬਾਤ ਕਰਾਂਗੇ ਉਸ ਵਿਅਕਤੀ ਦੇ ਨਾਲ ਜਿਸ ਦਾ 2.25 ਲੱਖ ਰੁਪਏ ਦਾ ਇਨਾਮ ਲੱਗਿਆ, ਉਹ ਵੀ ਮਹਿਜ਼ 6 ਰੁਪਏ ਵਾਲੀ Lottery ਤੋਂ। ਜੀ ਹਾਂ, ਸਰਕਾਰ ਦੁਆਰਾ ਮਾਨਤਾ ਪ੍ਰਾਪਤ Lottery ਖਰੀਦੀ ਆ ਤੇ ਉਸ Lottery ਦੇ ਵਿੱਚੋਂ 2,20,000 ਰੁਪਇਆ ਜਿਹੜਾ ਹੈਗਾ ਲੱਗਿਆ। ਔਰ ਵੱਡੀ ਗੱਲ ਕਿਸਮਤ ਦੀ ਇਹ ਆ ਕਿ ਇੱਕ ਤਾਂ ਗਰੀਬ ਹੈ ਤੇ ਉੱਪਰ ਦੀ ਹੈ ਅਪਾਹਿਜ। ਸਿਰਫ ਆਪ ਹੀ ਅਪਾਹਜ ਨਹੀਂ ਆ, ਉਸ ਦੀ ਪਤਨੀ, ਉਸ ਦੀ ਘਰਵਾਲੀ ਵੀ ਅਪਾਹਿਜ ਹੈ, ਜਿਨ੍ਹਾਂ ਤੋਂ ਬੜੀ ਮੁਸ਼ਕਿਲ ਚੱਲਿਆ ਫਿਰਿਆ ਜਾਂਦਾ ਹੈ। ਹਾਲਾਂਕਿ ਅੱਜ ਉਹਨਾਂ ਦੀ ਪਤਨੀ ਤਾਂ ਨਹੀਂ ਆ ਪਾ ਰਹੇ, ਪਰ ਉਹ ਖੁਦ ਇੱਥੇ ਆਏ ਨੇ ਆਪਣੀ ਇਨਾਮ ਰਾਸ਼ੀ ਲੈਣ ਦੇ ਲਈ, ਕਿਉਂਕਿ ਬਹੁਤ ਟਾਈਮ ਬਾਅਦ ਜਿਹੜਾ ਇਨਾਮ ਲੱਗਿਆ। ਕਿੰਨਾ ਟਾਈਮ ਹੋਇਆ, ਕੀ ਹੋਇਆ, ਸਾਰੀ ਗੱਲਬਾਤ ਆਪਾਂ ਉਹ ਸ਼ਖਸ ਨਾਲ ਕਰ ਲੈਣਾ। ਜਿਸ Lottery ਸਟਾਲ ਤੋਂ ਖਰੀਦੀ ਗਈ ਆ, ਉਹ ਵੀ ਸਾਡੇ ਨਾਲ ਮੌਜੂਦ ਖੜੇ ਨੇ, ਪੰਡਤ Lottery ਮਲੇਰਕੋਟਲਾ, ਤੇ ਨਾਲ ਹੀ ਉਹ ਸ਼ਖਸ ਵੀ ਮੌਜੂਦ ਆ। ਲਓ ਜੀ, ਅੱਛਾ ਇਹ ਦੱਸੋ ਪਹਿਲਾਂ ਤਾਂ ਭਾਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਤੇ ਬਹੁਤ ਟਾਈਮ ਤੋਂ Lottery ਪਾਉਂਦਾ ਸੀ ਤੇ ਮੇਰਾ ਛੋਟਾ ਜਿਹਾ ਬਸ ਇੱਕ ਚੈਨਲ 'ਤੇ ਕਮਾਈ ਆਉਂਦੀ ਸੀ, ਜਿਵੇਂ ਕੋਈ ਬੰਦਾ ਵੀਡੀਓ ਬਣਵਾ ਲੈਂਦਾ ਸੀ, ਆਪਣਾ ਰੋਟੀ ਖਰਚਾ ਚੱਲਦਾ ਸੀ, ਠੀਕ ਹੈ। ਤੇ ਪੰਡਿਤ ਜੀ ਨੇ ਮੈਨੂੰ ਸਹਾਰਾ ਦਿੱਤਾ ਤਾਂ ਮੈਂ ਇਹਨਾਂ ਦੇ ਬਲੌਗ ਵੀ ਬਣਾਉਣ ਲੱਗ ਗਿਆ। ਤੇ ਜੋ ਵੀ ਮਾੜੀ ਮੋਟੀ ਮੇਰੇ ਕੋਲ ਤਿਲ ਫੁੱਲ ਹੁੰਦਾ ਸੀ ਮੈਂ ਟਿਕਟ ਪਾ ਜਾਂਦਾ ਸੀ, ਜਿੰਨੀ ਕੁ ਮੇਰੀ ਸਰਦਾ ਹੁੰਦੀ ਸੀ, ਕਿਉਂਕਿ ਵੱਡਾ ਨਹੀਂ ਮੈਂ ਨਾਮ ਪਾ ਸਕਦਾ ਸੀ, ਛੋਟੀ ਟਿਕਟ ਤੋਂ ਮੈਂ ਸ਼ੁਰੂਆਤ ਕਰ ਲਈ। ਚਲੋ ਪਰਮਾਤਮਾ ਨੇ ਅੱਜ ਮੇਰੀ ਸੁਣੀ ਤਾਂ ਮੈਨੂੰ ਇੱਕ ਨਾਮ ਲੱਗ ਗਿਆ, ਤਾਂ ਮੇਰੇ ਵਾਸਤੇ ਇੱਕ ਰਾਸਤਾ ਅੱਜ ਖੁੱਲ੍ਹ ਚੁੱਕਿਆ ਗਾ, ਤਾਂ ਮੈਂ ਵਾਹਿਗੁਰੂ ਦਾ ਸ਼ੁਕਰ ਕਰਦਾ ਗਾ।
ਕਿੰਨੇ ਪ੍ਰਤੀਸ਼ਤ ਤੁਸੀਂ ਅਪਾਹਜ ਹੋ?
ਮੈਂ 60 ਤੋਂ 70% ਤੱਕ ਅਪਾਹਿਜ ਹਾਂ, ਘਰ ਵਾਲੀ ਵੀ ਮੇਰੀ 60 ਤੋਂ 70% ਹੈ।
ਕਿੰਨੇ ਘਰੇ ਗਰੀਬੀ?
ਘਰੇ ਹਾਲਾਤ ਆ ਜੀ, ਜੇ ਹੁਣ ਸੰਗਤ ਕਹੇ ਤਾਂ ਜਾ ਕੇ ਵੀ ਦੇਖ ਸਕਦੀ ਹੈ। ਤਾਂ ਹੁਣ ਥੋੜ੍ਹਾ ਹੀ ਸਮਾਂ ਹੋਇਆ, 2 ਕੁ ਮਹੀਨੇ ਛੱਤ ਸਿਰ 'ਤੇ ਆਈ ਹੈ।
ਤੇ ਖੁਸ਼ ਹੋ?
ਹਜੇ ਮੈਂ ਕਹਿੰਦਾ ਜੀ ਮੈਂ ਸੰਗਤ ਦਾ ਦੇਣ ਨਹੀਂ ਦੇ ਸਕਦਾ, ਜਿੰਨਾ ਸੰਗਤਾਂ ਨੇ ਮੇਰੇ ਲਈ ਅੱਜ ਐਡੀ ਐਡੀਆਂ ਦੁਆਵਾਂ ਕਰਕੇ ਇੱਥੇ ਤੱਕ ਪਹੁੰਚਾਤਾ ਮੈਨੂੰ।
ਕੀ ਕਹੋਗੇ ਫਿਰ ਅੱਜ?
ਤੇ ਪੰਡਿਤ ਜੀ ਦਾ ਤਾਂ ਮੈਂ ਦਿਲੋਂ ਧੰਨਵਾਦ ਕਰਦਾ। ਦੇਖੋ ਪੰਡਿਤ ਜੀ ਹਰੇਕ ਨੂੰ ਉਰੇ ਵਿਜ਼ਿਟ ਕਰਨ ਲਈ ਕਹਿੰਦੇ ਨੇ, ਆਪਦੇ ਲਈ ਨਹੀਂ ਕਹਿੰਦੇ। ਜੋ ਵੀ ਦੇਖੋ ਸੰਗਤ ਟਿਕਟ ਪਾਉਂਦੀ ਹੈ, ਜੇ ਅੱਜ ਆਪਾਂ ਲਾਈਨ 'ਚ ਲੱਗਾਂਗੇ ਤਾਂ ਕਦੇ ਨਾ ਕਦੇ ਵਾਰੀ ਤਾਂ ਜ਼ਰੂਰ ਆਊਗੀ।
ਕੋਈ ਵਾਧੂ ਪੈਸੇ ਲੈ ਜਾਂਦਾ?
ਨਹੀਂ, ਕੋਈ ਵਾਧੂ ਪੈਸਾ ਨਹੀਂ ਲੱਤਾ ਜੀ, ਜਿੰਨੀ ਰਾਸ਼ੀ ਬਣਦੀ ਸੀ ਉਨੀ ਰਾਸ਼ੀ ਦੇ ਚਾਰਜ ਕੀਤਾ।
ਸਰਕਾਰ ਮੁਤਾਬਕ।
ਹਾਂ,
ਹਾਂਜੀ, ਕੀ ਕਹੋਗੇ ਜੀ ਅੱਜ ਜਿਹੜਾ ਇਹ ਇਨਾਮ ਲੱਗਿਆ ਉਹਨਾਂ ਨੂੰ?
ਅੱਜ ਜੀ ਮੈਂ ਤਾਂ ਇਹੀ ਕਹੂੰਗਾ ਵੀ ਮੇਰੀ ਜਿਹੜੀ ਕੋਸ਼ਿਸ਼ ਸੀ ਉਹ ਬਹੁਤ ਕਾਮਯਾਬ ਹੋਊਗੀ। ਮੈਂ ਇਹੀ ਚਾਹੁੰਦਾ ਵੀ ਜਿਹੜੇ ਮੇਰੇ ਇਨਾਮ ਲੱਗਦੇ ਨੇ ਉਹ ਲੋੜਵੰਦ ਵਿਅਕਤੀ ਨੂੰ ਲੱਗਣ। ਜਿੱਦਾਂ ਅੱਜ ਦਾ ਇਨਾਮ ਲੱਗਿਆ, ਇਹ ਜਿਹੜੀਆਂ ਸਮਝ ਲਓ ਵੀ ਮੇਰੀ ਜਿਹੜੀ ਪ੍ਰੀਖਿਆ ਉਹਦੇ ਵਿੱਚ ਮੈਂ ਪਾਸ ਹੋ ਗਿਆ, ਠੀਕ ਹੈ। ਪੈਸਾ ਜਿੱਥੇ ਜਾਣਾ ਚਾਹੀਦਾ ਸੀ ਉਹ ਸਹੀ ਜਗ੍ਹਾ ਗਿਆ। ਇਹ ਜਿਹੜੇ ਵਿਅਕਤੀ ਨੇ ਤੀਵੀਂ, ਇਹਨਾਂ ਦੇ ਜੋ ਪਤਨੀ ਆ ਅਤੇ ਇਹਨੇ ਦੋਨੇ ਜਾਣੇ ਕਿ ਨਾ ਅਪਾਹਜ ਨੇ, 70% ਅਪਾਹਜ ਨੇ, ਅਤੇ ਇਹ ਆਪਣਾ ਇੱਕ ਬਲੋਗਿੰਗ ਕਰਕੇ ਟਾਈਮ ਪਾਸ ਕਰਦੇ ਨੇ। ਅਤੇ ਪਹਿਲਾਂ ਇੱਕ ਵਾਰ ਟਾਈਮ ਮੇਰੇ ਕੋਲ ਆਏ ਸੀ, ਇਹਨਾਂ ਕੋਲ ਬਲੋਗਿੰਗ ਲਈ ਕੈਮਰਾ ਮਾਈਕ ਵੀ ਨਹੀਂ ਸੀ, ਜਦ ਵੀ ਇਹਨਾਂ ਦਾ ਚਲੋ ਕਹਿ ਕਰਾ ਕੇ ਹੈਲਪ ਕਰਾਈ, ਅਤੇ ਅੱਜ ਇਹਨਾਂ ਦੀ ਪਰਮਾਤਮਾ ਨੇ ਵੀ ਹੈਲਪ ਕਰਤੀ, ਮੇਰੇ ਜ਼ਰੀਏ ਹੋਈ ਆ। ਅਤੇ ਪਰਮਾਤਮਾ ਕੋਲ ਇਹੀ ਦੁਆ ਕਰਦੇ ਹਾਂ ਅਸੀਂ ਵੀ ਜੋ ਅੱਗੇ ਵੀ ਇਨਾਮ ਲੱਗਣ, ਲੋੜਵੰਦ ਲੱਗਣ, ਜਿੱਥੇ ਸਹੀ ਪੈਸੇ ਦੀ ਲੋੜ ਆ, ਸਾਡੀ ਵੇਚੀ ਟਿਕਟ ਦਾ ਇਨਾਮ ਉੱਥੇ ਲੱਗੇ ਸਰ।
ਕੀ ਨਾਮ ਆ ਚੈਨਲ ਤੁਹਾਡਾ?
ਆਪਣੇ ਅੱਜ ਤੱਕ ਸੰਗਤ ਜੀ ਕਿਸੇ ਮੂਹਰੇ ਛੇਤੀ ਹੱਥ ਨਹੀਂ ਅੱਡਿਆ। ਮੈਂ ਤਾਂ ਇਹ ਗੱਲ ਕਹਿਣਾ ਵੀ ਮੈਨੂੰ ਕੋਈ ਜਿਵੇਂ ਕਾਰੋਬਾਰ ਹੀ ਮਿਲ ਜੇ, ਮੈਂ ਆਪਦਾ ਕਰਕੇ ਖਾਵਾਂ, ਹੱਥ ਨਾ ਅੱਡਾਂ, ਠੀਕ ਹੈ। ਜਿੰਨੀ ਵੀ ਸੰਗਤ ਦੇਖਦੀ ਆ ਮੈਨੂੰ, ਸਿਰਫ ਇੱਕ ਮੇਰੇ ਚੈਨਲ ਨੂੰ ਫੋਲੋ ਕਰ ਲਓ, ਮੈਂ ਤੁਹਾਡਾ ਸਹਾਰਾ ਕੰਮ ਕਰਨ ਨੂੰ ਤਾਂ ਮੈਂ ਵਾਧੂ ਹਾਂ।
ਜਿਹੜੇ ਪੈਸੇ ਮਿਲਣਗੇ ਲੱਗਦਾ ਕਿ ਤੁਹਾਡੇ ਵਰਗਿਆਂ 'ਚ ਵੰਡੋਗੇ?
ਹੈਂ ਜੀ?
ਜਿਹੜੇ ਪੈਸੇ ਮਿਲਣਗੇ ਸਹਾਇਤਾ ਕਰੋਗੇ ਲੋਕਾਂ ਦੀ?
ਮੈਂ ਕਹਿੰਦਾ ਜੀ ਦੇਖੋ ਸੰਗਤ ਜੀ, ਤੁਹਾਡੇ ਹੀ ਆ, ਅਸੀਂ ਤਾਂ ਦੋਨੇ ਮੀਆਂ ਬੀਬੀ ਆ, ਹੁਣ ਇਹ ਤੁਹਾਡੇ 'ਚ ਹੀ ਆ ਜਾਣੇ ਨੇ, ਮੈਂ ਕੀ ਕਰਨਾ ਪੈਸਾ, ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ।
ਬਿਲਕੁਲ ਜੀ, ਵਾਕਈ ਦੇਖੋ ਜਿਹੜੇ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਨਾ, ਜੇਕਰ ਉਹਨੂੰ ਉਹ ਜ਼ਰੂਰਤ ਦੇ ਮੁਤਾਬਕ ਚੀਜ਼ ਮਿਲ ਜੇ ਤਾਂ ਵਾਕਈ ਬਾਕਮਾਲ ਆ। ਇਹ ਵਿਅਕਤੀ 70% ਅਪਾਹਿਜ ਆ, ਇਹਦੀ ਪਤਨੀ 70% ਅਪਾਹਿਜ ਆ, ਹਾਲਾਂਕਿ ਇਹ ਵੀਲ ਚੇਅਰ 'ਤੇ ਜਿਹੜਾ ਹੈਗਾ ਚੱਲਦੇ ਫਿਰਦੇ ਨੇ ਇਹਦੀ ਪਤਨੀ ਵੀ। ਪਰ ਵੱਡੀ ਗੱਲ ਖੁਸ਼ੀ ਦੀ ਇਸ ਗੱਲ ਕਰਕੇ ਆ ਕਿਉਂਕਿ ਪੰਡਤ Lottery ਮਲੇਰਕੋਟਲਾ ਨੂੰ ਵੀ ਇਸ ਗੱਲ ਦੀ ਖੁਸ਼ੀ ਆ ਕਿ ਘੱਟੋ ਘੱਟ ਜਿਹੜਾ ਪੈਸਾ ਇਹ ਮਿਲੇਗਾ ਹੈ ਨਾ, ਉਹ ਇੱਕ ਜ਼ਰੂਰਤਮੰਦ, ਬੇਹੱਦ ਜ਼ਰੂਰਤਮੰਦ ਤੇ ਉਸ ਵਿਅਕਤੀ ਨੂੰ ਮਿਲੂ ਜਿਹੜਾ ਵਿਚਾਰਾ ਆਪਣੀਆਂ ਦੋ ਲੱਤਾਂ 'ਤੇ ਵੀ ਖੜ੍ਹ ਨਹੀਂ ਸਕਦਾ। ਇਹਦੀ ਪਤਨੀ ਵੀ ਅਜਿਹੀ ਆ, ਹਾਲਾਂਕਿ ਖੁਦ ਦੇ ਵੀ ਇਹਦੇ ਆਪਰੇਸ਼ਨ ਹੋਏ ਹੋਏ ਨੇ, ਕਾਫੀ ਜ਼ਿਆਦਾ ਆਪਰੇਸ਼ਨ ਹੋਏ ਨੇ। ਹੁਣ ਵੀ ਕੁਝ ਸਮਾਂ ਪਹਿਲਾਂ ਹਸਪੀਟਲ 'ਚੋਂ ਆਇਆ ਅਤੇ ਦਾਸਤਾਂ ਸੁਣੀਆਂ ਅਸੀਂ, ਸਾਨੂੰ ਵੀ ਬੜਾ ਉਹ ਹੋਇਆ ਸੁਣ ਕੇ। ਅਤੇ ਬਾਕੀ ਬਾਕਮਾਲ ਆ ਜੋ ਸਰਕਾਰ ਅਜਿਹੀਆਂ ਸਕੀਮਾਂ ਜਾਂ ਅਜਿਹੀਆਂ ਲੈ ਕੇ ਆਉਂਦੀ ਆ, ਬਾਕੀ ਬਾਕਮਾਲ ਆ। ਹਾਂ, ਕਰਨਾ ਪੈਂਦਾ ਤਾਂ ਇੰਤਜ਼ਾਰ, ਲੱਗਣਾ ਪੈਂਦਾ ਤਾਂ ਲਾਈਨ ਦੇ ਵਿੱਚ, ਅਜਮਾਉਣੀ ਪੈਂਦੀ ਆ ਕਿਸਮਤ। ਕੋਈ ਇਹ ਨਹੀਂ ਜੀ ਪਹਿਲੀ ਵਾਰ ਪਾ ਲਈ ਤਾਂ ਪਹਿਲੀ ਵਾਰ ਹੀ ਲੱਗੇ, ਜਾਂ ਫਿਰ ਤੁਸੀਂ ਪਾਈ ਜਾ ਰਹੇ ਹੋ ਸਾਲਾਂ ਤੋਂ, ਜਾਂ ਫਿਰ ਉਦੋਂ ਹੀ ਲੱਗੇ। ਜਦ ਪਰਮਾਤਮਾ ਨੇ ਦੇਣਾ, ਜਦ ਤੁਹਾਡੀ ਕਿਸਮਤ 'ਚ ਆ, ਉਦੋਂ ਹੀ ਦੇਣਾ। ਇਹ ਕਿਸਮਤ ਆ, ਇਸ ਨੂੰ Lottery ਨੂੰ ਜਿਹੜਾ ਹੈਗਾ ਕਿਸਮਤ ਅਜਮਾਉਣ ਕਰਕੇ ਪਾਓ, ਨਾ ਕਿ ਇਸ ਨੂੰ ਕੋਈ ਬਿਜ਼ਨਸ ਜਾਂ ਕਿਸੇ ਹੋਰ ਚੀਜ਼ਾਂ ਵੇਚ-ਵੇਚ ਕੇ Lottery ਟਿਕਟਾਂ ਪਾਓ। ਨਹੀਂ, ਬਿਲਕੁਲ ਨਹੀਂ, ਅਜਿਹਾ ਨਹੀਂ ਆ। ਬਲਕਿ ਤੁਸੀਂ ਸ਼ੌਕ ਨੂੰ ਆਪਣੀ ਕਿਸਮਤ ਅਜਮਾਉਣ ਲਈ ਇਹ ਟਿਕਟ ਪਾਓ, ਇਸ ਨੂੰ ਆਪਣਾ ਜਿਹੜਾ ਹੈਗਾ ਆਦੀ ਨਾ ਬਣੋ। ਇਹ ਨਾ ਹੋਵੇ ਤੁਸੀਂ ਆਪਣੀ ਚੀਜ਼ਾਂ ਵੇਚ-ਵੇਚ ਕੇ, ਘਰ ਵੇਚ ਕੇ ਜਾਂ ਸਮਾਨ ਵੇਚ ਕੇ Lottery ਦੀਆਂ ਟਿਕਟਾਂ ਪਾ ਪਾ ਕੇ ਆਪਣੀ ਕਿਸਮਤ ਅਜਮਾਈ ਜਾਓ। ਨਹੀਂ, ਜੇ ਤੁਹਾਨੂੰ ਮਨ ਲੱਗੇ ਕਦੇ ਤਾਂ ਟਿਕਟ ਜ਼ਰੂਰ ਪਾਓ, ਕਿਸਮਤ ਜ਼ਰੂਰ ਅਜਮਾਉਣੀ ਚਾਹੀਦੀ ਆ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।